ਕਿਰਤਾਰ ਜੀ ਰਵਿੰਦਰ ਸਿੰਘ ਉਪਰਾਣ ਤੋਂ ਸਭ ਤੋਂ ਪਹਿਲੇ ਗ੍ਰফতার ਕੀਤਾ ਦੇਖੋ ਉਹ ਕਾਫਲੇ ਦੇ ਰੂਪ ਚ ਆ ਰਹੇ ਸੀਗੇ ਪਿੱਛੇ ਮੂਰ ਦੀਆਂ ਗੱਡੀਆਂ ਲਾ ਕੇ ਪਿੱਛੇ ਗੱਡੀ ਨੂੰ ਘੇਰ ਕੇ ਜਣੀ ਉਹ ਪ੍ਰਧਾਨ ਜੀ ਨੂੰ ਪਤਾ ਲੱਗਿਆ ਸਾਨੂੰ ਸਾਜਰੀ ਥਾਣੇ ਚ ਲੈ ਕੇ ਗਏ ਹੈਗੇ ਨੇ ਜਣੀ ਸਾਡਾ ਜਬੂਰੀ ਹੱਕ ਆ ਜਿਹੜਾ ਉਹ ਖੋਇਆ ਜਾ ਰਿਹਾ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਵੀ ਮੰਡੀ ਚ ਇਕੱਠੇ ਹੋਵਾਂਗੇ ਉਸ ਤੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਜਿਸੀਂ ਪਾਉਣੇ ਸੀਗੇ ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ ਇਸ ਕਰਕੇ ਅਸੀਂ ਤਾਂ ਸਹੀ 1:30 ਵਜੇ ਜਣੀ ਚੰਡੀਗੜ੍ਹ ਨੂੰ ਅਸੀਂ ਚਾਲੇ ਨੇ ਜਿਹੜੇ ਅਸੀਂ ਐਲਾਨ ਕੀਤਾ ਸਹੀ 1:30 ਵਜੇ ਅਸੀਂ ਉਧਰ ਨੂੰ ਜਾਵਾਂਗੇ ਉੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਸਰਕਾਰ ਕਰਦੀ ਆ ਕੋਈ ਵਾਅਦਾ ਹੁੰਦਾ ਉਹ ਸਰਕਾਰ ਹੁੰਦਾ ਹੋਊਗਾ ਅਸੀਂ ਤਾਂ ਜੇ ਸਾਨੂੰ ਉੱਥੇ ਹੋ ਰੋਕਣਗੇ ਅਸੀਂ ਉੱਥੇ ਸਾਈਡ ਦੇ ਉੱਤੇ ਆਪਦਾ ਕੋਈ ਉੱਥੇ ਪ੍ਰੋਗਰਾਮ ਆ ਜਿਹੜਾ ਸਾਡਾ ਚੱਲੂਗਾ ਜਦੋਂ ਤੱਕ ਕਿਸਾਨ ਮੋਰਚੇ ਦੀ ਅਗਲੀ ਕਾਲ ਨਹੀਂ ਆਉਂਦੀ ਉਦੋਂ ਤੱਕ ਸਾਡਾ ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ ਜੇ ਕੋਈ ਅਗਲਾ ਪ੍ਰੋਗਰਾਮ ਸੰਯੁਕਤ ਮੋਰਚੇ ਦਾ ਹੈਗਾ ਉਹਨੂੰ ਅਸੀਂ ਐਵੇਂ ਜਿਵੇਂ ਅਸੀਂ ਲਾਗੂ ਕਰਾਂਗੇ ਪ੍ਰਧਾਨ ਜੀ ਰਹੀ ਅਸੀਂ ਨੂੰ ਲੈ ਕੇ ਵੀ ਕੋਈ ਨਾ ਕੋਈ ਪ੍ਰਦਰਸ਼ਨ ਕੀਤਾ ਜਾਂ ਕੋਈ ਥਾਣੇ ਦੇ ਬਾਹਰ ਇਹ ਤਾਂ ਬਣੂਗਾ ਹੀ ਪ੍ਰੋਗਰਾਮ ਜਿਨ੍ਹਾਂ ਨੇ ਕਿਸਾਨ ਬਣ ਕੇ ਇਹ ਤਾਂ ਸੰਯੁਕਤ ਮੋਰਚੇ ਵੱਲੋਂ ਵੀ ਤੇ ਅਸੀਂ ਇਧਰੋਂ ਵੀ ਅਸੀਂ ਇਹ ਤਾਂ ਅਸੀਂ ਵਿਚਾਰਾਂਗੇ ਤਾਂ ਹੋਊਗਾ ਗ੍ਰਫਤਾਰੀਆਂ ਸਾਰੀਆਂ ਕੋਲ ਗ੍ਰਫਤਾਰੀਆਂ ਜਿਹੜੀਆਂ ਹੋਈਆਂ ਹੈਗੀਆਂ ਨੇ ਉਹ ਜਿਹੜੀਆਂ ਫੜ ਫੜ ਕੇ ਅੰਦਰ ਜੇਲਾਂ 'ਚ ਬੰਦ ਕੀਤਾ ਇਹ ਕਿਸਾਨ ਨੇ ਜਿਹੜੇ ਉਟੀਕੇ ਨਹੀਂ ਬੈਠਣਗੇ ਇਹ ਸਰਕਾਰ ਦੇ ਸਾਰੇ ਤਰ੍ਹਾਂ ਦੇ ਪੱਤੇ ਕੁੱਟਾਂਗੇ ਤੇ ਅਸੀਂ ਆਗੋਂ ਨੇ ਵੀ ਰਹਾ ਕਰਾਵ ਗਰਤਾਰ ਜੀ ਜਿੰਦ ਸਿੰਘ ਨੂੰ ਗ੍ਰੰਹਣ ਤੋਂ ਸਭ ਤੋਂ ਪਹਿਲ ਸੌ ਕਰਤਾਰ ਕੀਤਾ ਦੇਖੋ ਉਹ ਕਾਫਲੇ ਦੇ ਰੂਪ ਚ ਆ ਰਹੇ ਸੀਗੇ ਪੈਸੇ ਮੂਰ ਦੀਆਂ ਗੱਡੀਆਂ ਲਾ ਕੇ ਪੈਸੇ ਗੱਡੀ ਨੂੰ ਘੇਰ ਕੇ ਜਣੀ ਉਹ ਪ੍ਰਧਾਨ ਜੀ ਨੂੰ ਪਤਾ ਲੱਗਿਆ ਸਾਨੂੰ ਸਾਦਨੀ ਥਾਣੇ ਚ ਲੈ ਕੇ ਗਏ ਹੈਗੇ ਨੇ ਜਣੀ ਸਾਡਾ ਜਬੂਰੀ ਹੱਕ ਆ ਜਿਹੜਾ ਉਹ ਖੋਇਆ ਜਾ ਰਿਹਾ ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਵੀ ਮੰਡੀ ਚ ਇਕੱਠੇ ਹੋਵਾਂਗੇ ਉਸ ਤੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਜਿਸੀਂ ਪਾਉਣੇ ਸੀਗੇ ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ ਇਸ ਕਰਕੇ ਅਸੀਂ ਤਾਂ ਸਹੀ 1:30 ਵਜੇ ਜਿਹੜੀ ਚੰਡੀਗੜ੍ਹ ਨੂੰ ਅਸੀਂ ਚਾਲੇ ਨੇ ਜਿਹੜੇ ਅਸੀਂ ਐਲਾਨ ਕੀਤਾ ਸਹੀ 1:30 ਵਜੇ ਅਸੀਂ ਉਧਰ ਨੂੰ ਜਾਵਾਂਗੇ ਉੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਸਰਕਾਰ ਕਰਦੀ ਆ ਕੋਈ ਵਾਅਦਾ ਹੁੰਦਾ ਉਹ ਸਰਕਾਰ ਨੂੰ ਦਾ ਹੋਊਗਾ ਅਸੀਂ ਤਾਂ ਜੇ ਸਾਨੂੰ ਉੱਥੇ ਹੋ ਰੋਕਣਗੇ ਅਸੀਂ ਉੱਥੇ ਸਾਈਡ ਦੇ ਉੱਤੇ ਆਪਦਾ ਕੋਈ ਉੱਥੇ ਪ੍ਰੋਗਰਾਮ ਆ ਜਿਹੜਾ ਸਾਡਾ ਚੱਲੂਗਾ ਜਦੋਂ ਤੱਕ ਕਿਸਾਨ ਮੋਰਚੇ ਦੀ ਅਗਲੀ ਕਾਰ ਨਹੀਂ ਆਉਂਦੀ ਉਦੋਂ ਤੱਕ ਸਾਡਾ ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ ਜੇ ਕੋਈ ਅਗਲਾ ਪ੍ਰੋਗਰਾਮ ਸੰਯੁਕਤ ਮੋਰਚੇ ਦਾ ਹੈਗਾ ਉਹਨੂੰ ਉਵੇਂ ਜਵੇਂ ਅਸੀਂ ਲਾਗੂ ਕਰਾਂਗੇ ਪ੍ਰਧਾਨ ਜੀ ਨੇ ਇਹਨੂੰ ਲੈ ਕੇ ਵੀ ਕੋਈ ਨਾ ਕੋਈ ਪ੍ਰਦਰਸ਼ਨ ਕੀਤਾ ਜਾਂ ਕੋਈ ਥਾਣੇ ਦਾ ਇਹ ਤਾਂ ਬਣੂਗਾ ਹੀ ਪ੍ਰੋਗਰਾਮ ਜਿਨ੍ਹਾਂ ਨੇ ਕਿਸਾਨ ਪੱਕੇ ਇਹ ਤਾਂ ਸੰਯੁਕਤ ਮੋਰਚੇ ਵੱਲੋਂ ਵੀ ਤੇ ਅਸੀਂ ਇਧਰੋਂ ਵੀ ਅਸੀਂ ਇਹ ਤਾਂ ਅਸੀਂ ਵਿਚਾਰਾਂਗੇ ਤਾਂ ਹੋਊਗਾ ਗ੍ਰਿਫਤਾਰੀਆਂ ਸਾਰੀਆਂ ਕੋਲ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਹੈਗੀਆਂ ਨੇ ਉਹ ਜਿਹੜੀ ਫੜ ਫੜ ਕੇ ਅੰਦਰ ਜੇਲਾ ਵਿੱਚ ਬੰਦ ਕੀਤਾ ਇਹ ਕਿਸਾਨ ਨੇ ਜਿਹੜੇ ਉਟੀਕੇ ਨਹੀਂ ਬੈਠਣਗੇ ਇਹ ਸਰਕਾਰ ਦੇ ਸਾਰੇ ਤਰ੍ਹਾਂ ਦੇ ਪਤੇ ਕੁੱਟਾਂਗੇ ਤੇ ਅਸੀਂ ਆਗੂਆਂ ਨੇ ਵੀ ਰਹਾ ਕਰਾਵਾਂਗੇ ਤੇ ਸਾਰੀਆਂ ਸਿਕਰ ਜੀ ਰੋਹਿੰਦ ਸਿੰਘ ਮਹਰਾਨ ਤੋਂ ਸਪੋਰ ਸੋਲ ਕਰਤਾਰ ਕੀਤਾ ਦੇਖੋ ਉਹ ਕਾਫਲੇ ਦੇ ਰੂਪ ਚ ਆ ਰਹੇ ਸੀਗੇ ਬੱਸੇ ਮੂਰ ਦੀਆਂ ਗੱਡੀਆਂ ਲਾ ਕੇ ਪਿੱਛੇ ਗੱਡੀ ਨੂੰ ਘੇਰ ਕੇ ਜਣੀ ਉਹ ਪ੍ਰਧਾਨ ਜੀ ਨੂੰ ਪਤਾ ਲੱਗਿਆ ਸਾਨੂੰ ਸਾਜਰੀ ਥਾਣੇ ਚ ਲੈ ਕੇ ਗਏ ਹੈਗੇ ਨੇ ਜਣੀ ਸਾਡਾ ਜਮਹੂਰੀ ਹੱਕ ਆ ਜਿਹੜਾ ਉਹ ਖੋਇਆ ਜਾ ਰਿਹਾ ਅਸੀਂ ਤਾਂ 7 ਮਈ ਤਰੀਕੇ ਨਾਲ ਵੀ ਮੰਡੀ ਚ ਇਕੱਠੇ ਹੋਵਾਂਗੇ ਉਸ ਤੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਅਸੀਂ ਪਾਉਣੇ ਸੀਗੇ ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ ਇਸ ਕਰਕੇ ਅਸੀਂ ਤਾਂ ਸਹੀ 1:30 ਵਜੇ ਜਣੀ ਚੰਡੀਗੜ੍ਹ ਨੂੰ ਅਸੀਂ ਚਾਲੇ ਨੇ ਜਿਹੜੇ ਅਸੀਂ ਐਲਾਨ ਕੀਤਾ ਸਹੀ 1:30 ਵਜੇ ਅਸੀਂ ਉਧਰ ਨੂੰ ਜਾਵਾਂਗੇ ਉੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਸਰਕਾਰ ਕਰਦੀ ਆ ਕੋਈ ਵਾਅਦਾ ਹੁੰਦਾ ਉਹ ਸਰਕਾਰ ਹੁੰਦਾ ਹੋਊਗਾ ਅਸੀਂ ਤਾਂ ਜੇ ਸਾਨੂੰ ਉੱਥੇ ਹੋ ਰੋਕਣਗੇ ਅਸੀਂ ਉੱਥੇ ਸਾਈਡ ਦੇ ਉੱਤੇ ਆਪਦਾ ਕੋਈ ਉੱਥੇ ਪ੍ਰੋਗਰਾਮ ਆ ਜਿਹੜਾ ਸਾਡਾ ਚੱਲੂਗਾ ਜਦੋਂ ਤੱਕ ਕਿਸਾਨ ਮੋਰਚੇ ਦੀ ਅਗਲੀ ਕਾਲ ਨਹੀਂ ਆਉਂਦੀ ਉਦੋਂ ਤੱਕ ਸਾਡਾ ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ ਜੇ ਕੋਈ ਅਗਲਾ ਪ੍ਰੋਗਰਾਮ ਸੰਯੁਕਤ ਮੋਰਚੇ ਦਾ ਆਏਗਾ ਉਹਨੂੰ ਉਵੇਂ ਜਵੇਂ ਐਸੀ ਲਾਗੂ ਕਰਾਂਗੇ ਪ੍ਰਧਾਨ ਜੀ ਰਹੀ ਇਹਨੂੰ ਲੈ ਕੇ ਵੀ ਕੋਈ ਨਾ ਕੋਈ ਪ੍ਰਦਰਸ਼ਨ ਕੀਤਾ ਜਾਂ ਕੋਈ ਥਾਣੇ ਦਾ ਮਾਰ ਇਹ ਤਾਂ ਬਣੂਗਾ ਹੀ ਪ੍ਰੋਗਰਾਮ ਜਿਨ੍ਹਾਂ ਨੇ ਕਿਸਾਨ ਪੱਕੇ ਇਹ ਤਾਂ ਸੰਯੁਕਤ ਮੋਰਚੇ ਵੱਲੋਂ ਵੀ ਤੇ ਅਸੀਂ ਇਧਰੋਂ ਵੀ ਅਸੀਂ ਇਹ ਤਾਂ ਅਸੀਂ ਵਿਚਾਰਾਂਗੇ ਤਾਂ ਹੋਊਗਾ ਗ੍ਰਿਫਤਾਰੀਆਂ ਸਾਰੀਆਂ ਕੋਲ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਹੈਗੀਆਂ ਨੇ ਉਹ ਜਿਹੜੀ ਫੜ ਫੜ ਕੇ ਅੰਦਰ ਜੇਲਾਜ ਵਿੱਚ ਬੰਦ ਕੀਤਾ ਇਹ ਕਿਸਾਨ ਨੇ ਜਿਹੜੇ ਉਟੀਕੇ ਨਹੀਂ ਬੈਠਣਗੇ ਇਹ ਸਰਕਾਰ ਦੇ ਸਾਰੇ ਤਰ੍ਹਾਂ ਦੇ ਪੱਤੇ ਕੁੱਟਾਂਗੇ ਤੇ ਅਸੀਂ ਆਗੋਂ ਨੇ ਵੀ ਰਹਾ ਕਰਾਵਾਂ